ਸਮਾਂ ਗਿਆਰਾਂ ਵੱਜ ਕੇ ਤੇ ਵੀਹ ਮਿੰਟਾਂ ਦਾ ਹੋ ਗਿਆ ਬਾਈ। ਆਪਾਂ ਜਾ ਰਹੇ ਸੀ ਤੇ ਆਪਾਂ ਨੂੰ ਜਦੋਂ ਪੀ ਬੀ ਛੱਬੀ ਕੇ ਪੱਚੀ ਇਕਾਹਠ ਪੀ ਬੀ ਨੰਬਰ ਬੰਬੂ ਗਾਰਡ ਖੜਾ ਦਿਖਿਆ ਬੁਲਟ ਤੇ ਹਾਂ ਭੈਣ ਤੇ ਬਾਈ ਹੋਰਾਂ ਨਾਲ ਗੱਲਬਾਤ ਕੀਤੀ। ਬਾਈ ਆਪਣੀ ਸਾਈਕਲ ਦੀ ਰਾਈਡ ਲੈਣ ਗਿਆ ਗਾ। ਇਹ ਵੀਰ ਲੁਧਿਆਣੇ ਤੋਂ ਨੇ। ਆ ਜਾ ਬਾਈ, ਆ ਜਾ, ਆ ਜਾ। ਕਿਵੇਂ ਰਹੀ ਬਾਈ ਰਾਈਡ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਬਹੁਤ ਵਧੀਆ, ਠੀਕ ਹੈ ਜੀ। ਤੇ ਅੱਛਾ ਜੀ, ਕੀ ਓਕੇ ਓਕੇ, ਕੀ ਨਾਮ ਕੀ ਹੈ ਵੀਰੇ ਆਪਣਾ ਵੈਸੇ?
ਬਾਈਕ ਨਾਲੋਂ ਵੀ ਬੈਸਟ ਐਡਵੈਂਚਰ। ਮਨਦੀਪ ਸਿੰਘ।
ਮਨਦੀਪ ਸਿੰਘ ਫਰੋਮ ਲੁਧਿਆਣਾ ਖੰਨਾ।
ਖੰਨਾ ਜੀ, ਖੰਨਾ, ਖਾਸ ਖੰਨਾ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਵੀਰੇ ਵਿਆਹ ਨੂੰ? ਸਟੈਂਡ ਤੇ ਲੱਗਣਾ ਨਹੀਂ ਯਾਰ, ਵੇਟ ਜ਼ਿਆਦੇ ਆ।
ਸਾਨੂੰ ਸਤਾਰਾਂ ਨੂੰ ਮਹੀਨਾ ਹੋ ਗਿਆ ਜੀ,
ਸਤਾਰਾਂ ਤਰੀਕ ਨੂੰ ਮਹੀਨਾ ਹੋ ਗਿਆ, ਮਹੀਨੇ ਤੋਂ ਉੱਤੇ ਹੋ ਗਿਆ ਜਾਣੀ ਕਿ ਹੁਣ।
ਮਹੀਨੇ ਤੋਂ ਉੱਪਰ। ਅਸੀਂ ਸਤਾਰਾਂ ਨੂੰ ਹੀ ਘਰੋਂ ਨਿਕਲੇ ਸੀ ਲੇਹ ਵਾਸਤੇ, ਤੇ ਲੇਹ ਤੋਂ ਹੋ ਕੇ ਫਿਰ ਸ਼੍ਰੀਨਗਰ ਅੱਜ ਅਸੀਂ ਪਹੁੰਚੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਓਕੇ, ਸਟੈਂਡ ਨਾ ਲਾਇਓ ਮਾੜਾ ਜਿਹਾ ਇਹਦਾ ਨਾ, ਉਹ ਵੇਟ ਜ਼ਿਆਦੇ ਆ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਵੀਰੇ, ਤੇ ਕਿਵੇਂ ਦਾ ਰਿਹਾ ਸਫ਼ਰ ਆਪਣਾ?
ਬਹੁਤ ਵਧੀਆ ਸਫ਼ਰ ਰਿਹਾ ਵੀਰੇ। ਬਸ ਇੱਕ ਸਪੀਤੀ ਹੋ ਗਿਆ, ਜਿਸਪਾ ਹੋ ਗਿਆ, ਉੱਥੇ ਥੋੜਾ ਜਿਹਾ ਰੋਡ ਖਰਾਬ ਹੈ।
ਹਾਂਜੀ। ਅੱਛਾ, ਤੁਸੀਂ ਸ਼ਿਮਲੇ ਕਣੀ ਦੇ ਐਂਟਰ ਹੋਏ ਸੀਗੇ ਵੀ ਫੁੱਲ ਸਰਕਟ ਕੀਤਾ,
ਹਾਂਜੀ, ਹਾਂ, ਪੂਰਾ ਅਸੀਂ ਘੁੰਮੇ ਆ, ਮਨਾਲੀ ਵੀ ਚਲੇ ਗਏ, ਸਾਰਾ ਘੁੰਮ ਕੇ ਆ ਰਹੇ ਆ, ਤਾਂ ਹੀ ਟਾਈਮ ਲੱਗ ਗਿਆ।
ਆਪਣਾ ਰੂਟ ਹੀ ਰਿਹਾਗਾ। ਕਿੰਨੇ, ਹਾਂ, ਕਿੰਨੇ ਤਰੀਕ ਨੂੰ ਨਿਕਲੇ ਤੁਸੀਂ?
ਅਸੀਂ ਸਤਾਰਾਂ ਨੂੰ।
ਸਤਾਰਾਂ ਨੂੰ ਨਿਕਲੇ ਸੀਗੇ। ਮੈਂ ਨਿਕਲੇ ਸੀ ਅਠਾਈ ਤਰੀਕ ਨੂੰ, ਮੈਨੂੰ ਮਹੀਨਾ ਲਗਭਗ ਹੋ ਗਿਆ।
ਅੱਛਾ ਜੀ, ਮਹੀਨਾ ਹੋ ਗਿਆ ਤੁਹਾਨੂੰ।
ਹਾਂ, ਭੈਣ ਨਾਲ ਗੱਲ ਕਰ ਸਕਦੇ ਹੋ?
ਜ਼ਰੂਰ ਜੀ, ਜ਼ਰੂਰ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਸਰ।
ਥੱਲੇ ਕਰ ਲਓ ਮੈਂ
ਭੈਣੇ ਆਪਣਾ ਕੀ ਨਾਮ ਆ?
ਹਿਮਾਨੀ।
ਹਿਮਾਨੀ। ਤੇ ਕਿਵੇਂ ਰਿਹਾ ਵੀਰੇ ਐਕਸਪੀਰੀਅੰਸ?
ਬਹੁਤ ਅੱਛਾ ਐਕਸਪੀਰੀਅੰਸ ਸੀ, ਬਸ ਕਿਤੇ ਕਿਤੇ ਲੱਗਿਆ ਥੋੜਾ ਰੋਡਸ, ਜਿਵੇਂ ਕੱਲ ਆ ਰਹੇ ਸੀ ਜਿੱਥੋਂ, ਠੀਕ ਹੈ, ਜ਼ੋਜੀਲਾ ਪਾਸ ਜਿਹੜਾ ਆ ਉਧਰਲੀ ਸਾਈਡ ਤੋਂ, ਬਾਕੀ ਸਾਰਾ ਰੋਡ, ਲੇਹ ਦਾ ਰੋਡ ਬਹੁਤ ਅੱਛਾ ਸੀਗਾ।
ਓਕੇ ਓਕੇ, ਹਾਂਜੀ ਹਾਂਜੀ, ਜੋਜੀਲਾ ਪਾਸ। ਠੀਕ ਹੈ। ਇਹ ਆਪਣੇ ਸਾਢੇ ਤਿੰਨ ਸੌ ਸੀਸੀ ਆ ਨਾ, ਤੇ ਚੜ੍ਹਾਈ ਦੇ ਵਿੱਚ ਕਿਤੇ ਕੋਈ ਮਿਸਿੰਗ ਮੂਸਿੰਗ ਮਾਰੀ ਨਹੀਂ ਇਹਨੇ?
ਸਾਢੇ ਤਿੰਨ ਸੌ ਸੀਸੀ ਹੈ ਵੀਰੇ, ਕੋਈ ਪ੍ਰੋਬਲਮ ਨਹੀਂ।
ਤੇ ਐਵਰੇਜ ਕਿੰਨੇ ਦੀ ਦਿੱਤੀ, ਕੋਈ ਅੰਦਾਜ਼ਾ ਕੱਢਿਆ ਹੋਵੇ?
ਤੀਹ ਦੀ, ਤੀਹ ਦੀ, ਤੀਹ ਦੀ, ਤੀਹ ਦੀ ਐਵਰੇਜ ਦਿੱਤੀ ਹੈ ਤੇ ਕੋਈ ਮਿਸਿੰਗ ਨਹੀਂ ਮਾਰੀ।
ਤੀਹ ਕੁ ਦੀ ਦਿੱਤੀ ਹੈ ਜੀ।
ਇੱਕ ਚੀਜ਼ ਖਰਾਬ ਹੋ ਗਈ, ਸੈਲਫ ਨਹੀਂ ਚੱਕ ਰਿਹਾ ਬਸ।
ਅੱਛਾ ਅੱਛਾ, ਚਲੋ ਉਹ ਤਾਂ ਕੋਈ ਗੱਲ ਨਹੀਂ, ਲੱਤਾਂ ਹਜੇ ਕਾਇਮ ਹੈ। ਹੈਗੀ ਵੇ ਕਿੱਕ ਇਹਦੇ? ਕਈਆਂ ਦੇ ਕਿੱਕ ਹੁੰਦੀ ਵੀ ਨਹੀਂ।
ਇੱਕ ਨਹੀਂ ਹੈਗੀ ਇਹਦੀ ਵੀਰੇ, ਨਵਾਂ ਮਾਡਲ ਹੈ।
ਫਿਰ ਇਹਦਾ ਕਿਵੇਂ ਸਟਾਰਟ ਕਿਵੇਂ ਕਰਦੇ ਹੁਣ ਇਹਨੂੰ?
ਚਾਬੀ ਲਾ ਕੇ ਔਨ ਹੋ ਜਾਂਦਾ, ਸਟਾਰਟ ਹੋ ਜਾਂਦਾ। ਚਾਬੀ ਲਾਇਓ, ਇਹ ਗੇਅਰ ਕੱਢ ਲਓ, ਗੇਅਰ ਕੱਢ ਲਓ, ਗੇਅਰ ਕੱਢੋ, ਗੇਅਰ, ਇਹਨੇ ਸਟਾਰਟ ਹੋ ਜਾਣਾ।
ਨਿਊਟਰਲ ਹੀ ਆ ਰਿਹਾ ਸੀ।
ਕਲੱਚ ਦੱਬ ਲਓ, ਉਹ ਹਾਂ ਦੱਬ ਲਓ, ਸਟਾਰਟ ਹੋ ਜਾਣਾ। ਇੱਦਾਂ ਹੀ ਸਟਾਰਟ ਹੋ ਰਿਹਾ, ਸਟੈਂਡ ਕਰਕੇ ਸਟਾਰਟ ਨਹੀਂ ਹੋ ਰਿਹਾ ਹੁਣ, ਬਸ ਇਹ ਪ੍ਰੋਬਲਮ ਆ ਗਈ ਇਹਦੇ 'ਚ, ਬਾਕੀ ਸਭ ਸਹੀ ਹੈ।
ਅੱਛਾ ਅੱਛਾ, ਓਕੇ ਓਕੇ ਓਕੇ, ਠੀਕ ਹੈ ਠੀਕ ਹੈ, ਸਟੈਂਡ ਲੱਗਿਆ ਹੈਗਾ। ਠੀਕ ਹੈ ਜੀ। ਨਹੀਂ ਮਾੜੀ ਨਹੀਂ, ਸਹੀ ਹੈ ਸਮਾਂ ਦੀ, ਪਤਾ ਲੱਗ ਜਾਂਦਾ ਸਟੈਂਡ ਦਾ। ਪਲਟੀਨੀਆਂ ਦੇ ਵਿੱਚ ਵੀ ਹੁਣ ਤਾਂ ਦੇਣ ਲੱਗ ਗਏ। ਆਪਣੇ ਮਿੱਤਰ ਨੇ ਲਿਆਂਦਾ ਸੀ, ਉਹਦਾ ਮੈਂ ਇੱਕ ਦਿਨ ਸੈਲਫ ਮਾਰੀ ਗਿਆ, ਸਟਾਰਟ ਨਾ ਹੋਵੇ, ਫੇਰ ਪਤਾ ਲੱਗਿਆ ਵੀ ਸਟੈਂਡ ਲੱਗਿਆ ਪਿਆ ਇਹਦਾ।
ਹੂੰ ਇਹ ਉਹ ਕਿਹੜਾ ਪਾਸ ਸੀਗਾ? ਖਾਰਦੁੰਗਲਾ ਪਾਸ ਸੀਗਾ।
ਹਾਂ
ਉੱਥੇ ਜਾ ਕੇ ਇਹਨੇ ਦੋ ਦੂਜਾ ਗੇਅਰ ਲਿਆ, ਨਹੀਂ ਚੌਥੇ ਗੇਅਰ ਤੀਜੇ ਗੇਅਰ 'ਚ ਆਇਆ ਸਾਰੀ ਚੜਾਈ 'ਚ।
ਠੀਕ ਹੈ ਜੀ, ਠੀਕ ਹੈ ਠੀਕ ਹੈ,
ਬਹੁਤ ਵਧੀਆ ਆਇਆ, ਸਾਢੇ ਤਿੰਨ ਸੌ ਸੀਸੀ ਵਧੀਆ ਦੇ ਰਿਹਾ, ਐਵਰੇਜ ਵੀ ਠੀਕ ਥਰਟੀ ਦਿੱਤੀ ਹੈ।
ਸਹੀ। ਉਹ ਮੈਨੂੰ ਪਿੱਛੇ ਸਪੀਤੀ ਮਿਲਿਆ ਸੀ ਇੱਕ ਮੁੰਡਾ, ਉਹ ਆਪਣੇ ਦਿੱਲੀ ਤੋਂ ਸੀਗਾ, ਉਹ ਸਪਲੈਂਡਰ ਤੇ ਆਈ ਜਾਂਦਾ ਸੀਗਾ, ਨਾਲ ਉਹਦੇ ਦੂਜਾ ਮੰਨ ਕੇ ਚੱਲ ਐਨਫੀਲਡ ਸੀਗਾ।
ਠੀਕ ਹੈ। ਹਾਂ, ਇਹ ਮੈਨੂੰ ਭਰਾ ਮਿਲੇ ਨੇ ਬਠਿੰਡੇ ਤੋਂ ਵੀ ਮਿਲੇ ਨੇ, ਉਹ ਪਲੈਟੀਨਾ ਤੇ ਆ ਰਹੇ ਸੀ, ਉਹ ਸ਼੍ਰੀਨਗਰ ਚੋਂ ਜਾ ਰਹੇ ਸੀ ਇੱਧਰੋਂ, ਮੈਂ ਉੱਧਰੋਂ ਆ ਰਿਹਾ ਸੀ, ਰਸਤੇ 'ਚ ਮਿਲੇ ਨੇ ਮੈਨੂੰ, ਲੇਹ ਮਿਲੇ ਨੇ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਕਦ? ਅੱਛਾ ਅੱਛਾ, ਲੇਹ ਮਿਲੇ ਨੇ।
ਲੇਹ ਦੇ ਹੁਣ ਵੈਸੇ ਜਦੋਂ ਆ ਹੁਣ ਰੌਲਾ ਜਿਹਾ ਪਿਆ, ਤੁਸੀਂ ਉਧਰ ਹੀ ਸੀਗੇ ਉਦੋਂ?
ਨਾ, ਉੱਥੇ ਹੀ ਸੀਗਾ ਜੀ, ਮੈਂ ਤਾਂ ਹੀ ਨਿਕਲਿਆ।
ਠੀਕ ਹੈ।
ਉੱਥੇ ਇਦਾਂ ਹੋਇਆ, ਸਵੇਰੇ ਸਾਨੂੰ ਭਾਜੀ ਮਿਲੇ, ਗੁਰੂ ਆਪਣਾ ਦਾਤਨ ਸਾਹਿਬ, ਆਪਣਾ ਗੁਰਦੁਆਰਾ ਸਾਹਿਬ ਹੈ, ਤੇ ਉਹਨਾਂ ਨੇ ਭਾਜੀ ਨੇ ਕਿਹਾ ਵੀ ਲੰਘ ਜਾਓ, ਮਾਹੌਲ ਖਰਾਬ ਵੀ ਹੋ ਸਕਦਾ।
ਹਾਂਜੀ ਹਾਂਜੀ, ਦਾਤਨ ਸਾਹਿਬ। ਓਕੇ ਓਕੇ,
ਤੇ ਅਸੀਂ ਸਵੇਰੇ ਚਾਰ ਵਜੇ ਨਿਕਲ ਗਏ, ਕਿਉਂਕਿ ਉੱਥੇ ਗੱਡੀਆਂ ਵਗੈਰਾ ਸਾੜਤੀਆਂ, ਪੰਜ ਬੰਦੇ ਵੀ ਮਾਰਤੇ ਲੋਕਲ, ਤੇ ਸਾਡੇ ਮੂਹਰੇ ਵੀ ਕਈ ਗੱਡੀਆਂ ਸੜੀਆਂ ਨੇ ਉੱਥੇ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ।
ਤੋੜ ਭੰਨ ਬਹੁਤ ਹੋ ਰਹੀ ਹੈ ਰਾਤ ਦੀ। ਅਸੀਂ ਜਿੱਦਣ ਪਹੁੰਚੇ ਸੀ ਉਦਣ ਫੈਸਟੀਵਲ ਸੀ, ਵਧੀਆ ਸੀਗਾ, ਬਟ ਹੁਣ ਜ਼ਿਆਦਾ ਮਾਹੌਲ ਖਰਾਬ ਹੈ ਉੱਥੇ।
ਓਕੇ। ਹਾਂ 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 ਓਕੇ ਜੀ।
ਕਿੱਥੇ ਤੱਕ ਮਾਹੌਲ ਖਰਾਬ ਸੀ ਆਪਣਾ ਉਰੇ? ਆਪਾਂ ਕਿੱਥੋਂ ਕਾਰਗਿਲ ਤੱਕ ਖਰਾਬ ਹੈ।
ਹਾਂ, ਕਾਰਗਿਲ ਤੱਕ ਪਹੁੰਚ ਗਿਆ ਦੰਗਲ ਫਸਾਦ।
ਉਹ ਤੋਂ ਬਾਅਦ ਬਾਬਾ ਜੀ ਇੱਧਰ ਸਹੀ, ਸਭ ਸਾਰਾ ਸਹੀ।
ਠੀਕ ਹੈ ਜੀ। ਤੇ ਇਹ ਬਾਈ ਲੁਧਿਆਣੇ ਤੋਂ, ਖੰਨੇ ਤੋਂ ਨੇ ਬਾਈ, ਤੇ ਤਾਜੀ ਤਾਜਾ ਇਹਨਾਂ ਦਾ ਵਿਆਹ ਹੋਇਆ, ਤਾਂ ਕਰਕੇ ਜਿਹੜਾ ਹੈਗਾ ਐਡਵੈਂਚਰ ਕਰਨ ਆਏ ਆ, ਘੁੰਮਣ ਫਿਰਨ ਆਏ ਹੈਗੇ। ਤੇ ਵਧੀਆ ਲੱਗਿਆ ਬਾਈ ਵਰਗਾਂ ਨਾਲ। ਲਗਭਗ ਮੈਨੂੰ ਲੱਗਦਾ ਪੰਦਰਾਂ ਕੁ ਮਿੰਟ ਹੋ ਗਏ ਸਾਨੂੰ ਖੜਿਆਂ ਨੂੰ, ਤੇ ਹੁਣ ਬਸ ਅੱਗੇ ਚਾਲੇ ਪਾਉਂਦੇ ਹੈਗੇ। ਤੇ ਬਾਈ ਵਰਗਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ, ਆਪਾਂ ਹਜੇ ਛਕਣਾ ਅੱਗੇ ਜਾ ਕੇ। ਤੇ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਰਾਹਾਂ 'ਚ ਸਾਂਝੀ ਕਰਾਂਗੇ। ਤੇ ਬਹੁਤ ਵਧੀਆ ਲੱਗਿਆ, ਭੈਣ ਦਾ ਵੀ ਬਹੁਤ ਵਧੀਆ ਸੁਭਾਅ ਤੇ ਵੀਰ ਦਾ ਵੀ ਬਹੁਤ ਵਧੀਆ ਸੁਭਾਅ। ਠੀਕ ਹੈ ਵੀਰੇ, ਓਕੇ। ਵਾਹਿਗੁਰੂ ਨੇ ਚਾਹਿਆ ਫੇਰ ਮਿਲਾਂਗੇ। ਚੰਗਾ ਭੈਣੇ,
ਉਹ ਜ਼ਰੂਰ ਬੜੇ ਭਾਜੀ, ਬਹੁਤ ਵਧੀਆ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੱਗਿਆ ਸਾਨੂੰ ਵੀ ਦੇਖ ਕੇ। ਸਾਨੂੰ ਹੁਣ ਜਾਨ ਜੀ ਪੈ ਗਈ ਤੁਹਾਨੂੰ ਦੇਖ ਕੇ। ਸਹੀ ਦੱਸਾਂ, ਸਾਨੂੰ ਬੁਲਟ ਤੇ ਡਰ ਲੱਗ ਰਿਹਾ ਸੀਗਾ ਵੀ ਅਸੀਂ ਕਿੱਥੇ ਐਡਵੈਂਚਰ ਕਰਨ ਲੱਗ ਗਏ।
ਠੀਕ ਹੈ ਜੀ। ਨਹੀਂ ਨਹੀਂ, ਕੁਝ ਨਹੀਂ ਹੁੰਦਾ ਜੀ।
ਰਾਸਤੇ 'ਚ ਜਿਹੜਾ ਮਾਹੌਲ ਮਿਲਿਆ ਨਾ, ਸਾਨੂੰ ਇਦਾਂ ਲੱਗਣ ਲੱਗ ਗਿਆ ਸੀ ਵੀ ਕਿਉਂ ਆ ਗਏ।
ਜੀ ਬਿਲਕੁਲ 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 ਜੀ, ਠੀਕ ਹੈ ਜੀ।
ਹੁਣ ਤੁਹਾਨੂੰ ਦੇਖ ਕੇ ਜਾਨ ਪੈ ਗਈ। ਬਹੁਤ ਵਧੀਆ ਲੱਗਿਆ ਮੈਨੂੰ।
ਸ਼੍ਰੀਨਗਰ ਦੀਆਂ ਇਧਰਲੇ ਪਾਸੇ ਜੀ ਮਸਜਿਦਾਂ, ਤੇ ਮਸਜਿਦਾਂ ਦੇ ਵਿੱਚ ਜਿਹੜੇ ਹੈਗੇ ਆ ਇਹਨਾਂ ਦੇ ਪਾਠ ਜਾਂ ਜੋ ਵੀ ਆਪਣੇ ਹੁੰਦਾ ਜੀ, ਨਮਾਜ਼ ਸੱਚ ਸੌਰੀ, ਉਹ ਪੜ੍ਹੀ ਜਾ ਰਹੀ ਹੈ। ਤੇ ਜੋ ਇਹਨਾਂ ਦਾ ਫੰਕਸ਼ਨ ਵਗੈਰਾ ਹੁੰਦਾ, I think so ਕੁਛ ਹੈਗਾ, ਕਿਉਂਕਿ ਖਾਸੇ ਜਿਹੜੀਆਂ ਹੈਗੀਆਂ ਇਧਰੋਂ ਭਾਈ ਆਪਣੇ ਨਮਾਜ਼ ਦੀਆਂ ਤੇ ਹੋਰ ਆਵਾਜ਼ਾਂ ਆ ਰਹੀਆਂ ਨੇ। ਇਧਰਲੇ ਪਾਸੇ ਵੀ ਮਸਜਿਦ। ਤੇ ਆਪਾਂ ਬਾਕੀ ਹੁਣ ਜਿਹੜਾ ਹੈਗਾ ਗਾ ਕੁਲਗਾਮ ਵਾਲੇ ਪਾਸੇ ਨੂੰ ਚੱਲ ਰਹੇ ਆ ਜੀ। ਤੇ ਇੱਥੋਂ ਲਗਭਗ ਜਿਹੜੀ ਹੈਗੀ ਆ ਹਜੇ ਸੱਤਰ ਕਿਲੋਮੀਟਰ ਆਪਣਾ ਪਿਆ ਗਾ, ਤੇ ਆਪਾਂ ਹੁਣ ਤੱਕ ਜਿਹੜਾ ਹੈਗਾ ਵੀਹ ਤੀਹ ਕਿਲੋਮੀਟਰ ਜਿਹੜਾ ਹੈਗਾ ਕੱਢਤਾ ਉਹ ਇੱਥੇ ਹੀ ਆਪਾਂ ਆ ਸ਼੍ਰੀਨਗਰ ਦੇ ਵਿੱਚ ਹੀ। ਤੇ ਆਪਾਂ ਸੱਤਰ ਕਿਲੋਮੀਟਰ ਹੋਰ ਲਗਭਗ ਆਪਣਾ ਜਿਹੜਾ ਹੈਗਾ ਅੱਜ ਦੀ ਰਾਈਡ ਸੌ ਕਿਲੋਮੀਟਰ ਦੀ ਹੋ ਜਾਣੀ ਹੈਗੀ। ਆਹ ਪੁਲ ਤੋਂ ਜਿਹੜਾ ਹੈਗਾ ਆਪਾਂ ਥੱਲੇ ਦੀ ਹੋ ਗਏ ਸੀ, ਤੇ ਇੱਥੋਂ ਜਿਹੜਾ ਹੈਗਾ ਭਾਈ ਬਾਈਪਾਸ ਹੋ ਕੇ ਤੇ ਹੁਣ ਆਪਾਂ ਟੱਪ ਜਾਣਾ ਹੈਗਾ। ਹਾਂ, ਪੈਂਹਠ ਕਿਲੋਮੀਟਰ ਜਿਹੜਾ ਹੈਗਾ, ਸੱਤਰ ਕਿਲੋਮੀਟਰ ਇੱਥੋਂ ਜਿਹੜਾ ਹੈਗਾ ਆਪਣਾ area ਪੈ ਜਾਣਾ ਹੈਗਾ।
Continue for forty-five kilometers.
ਤੇ ਦੂਜੀ ਗੱਲ ਕਰਕੇ ਆਪਣੇ ਜੇ ਆਪਣੇ ਇੱਥੋਂ ਸ਼੍ਰੀਨਗਰ ਤੋਂ ਜੰਮੂ ਤੱਕ ਦੀ ਬਾਈ ਤੁਸੀਂ ਬਾਏ ਬੱਸ ਜਾਣਾਗਾ ਤਾਂ ਜਿਹੜੀ ਹੈਗੀ ਆ ਮੇਰੇ ਹਿਸਾਬ ਨਾਲ ਚਾਰ ਪੰਜ ਸੌ ਰੁਪਏ ਦੀ ਜਿਹੜੀ ਟਿਕਟ ਲੱਗਦੀ ਹੈ ਜੀ। ਢਾਈ ਤਿੰਨ ਸੌ ਕਿਲੋਮੀਟਰ ਜਿਹੜਾ ਹੈਗਾ ਪੈ ਜਾਂਦਾ ਹੈਗਾ। ਤੇ ਜੇ ਤੁਸੀਂ ਸਲੀਪਰ ਵਗੈਰਾ ਦਾ ਕਰਨਾ ਤਾਂ ਛੇ ਸੌ ਤੱਕ ਜਿਹੜੀ ਹੈਗੀ ਆ, ਅੰਦਾਜ਼ਾ ਜਿਹਾ ਮੇਰਾ ਛੇ ਸੱਤ ਸੌ ਤੱਕ ਜਿਹੜੀ ਹੈਗੀ ਆ ਟਿਕਟ ਲੱਗਦੀ ਹੈਗੀ, ਛੇ ਸੌ ਰੁਪਿਆ। ਹੋ ਸਕਦਾ ਪੰਜ ਸੌ ਦੇ ਵਿੱਚ ਵੀ ਕਰ ਦੇਣ ਸਲੀਪਰ, ਛੇ ਸੌ ਰੁਪਿਆ ਲੱਗਦਾ ਹੈਗਾ ਸਲੀਪਰ ਦਾ, ਤੇ ਚਾਰ ਸੌ ਤੋਂ ਪੰਜ ਸੌ ਰੁਪਿਆ ਲੱਗਦਾ ਵੈਸੇ, ਬਸ ਸੌ ਦੋ ਸੌ ਰੁਪਿਆ ਐਕਸਟਰਾ ਲੈਂਦੇ ਹੈਗੇ। ਤੇ ਹੁਣ ਆਹ ਬਾਈਪਾਸ ਰੋਡ ਤੇ ਜਿਹੜਾ ਆਪਣਾ ਸਾਰਾ ਸਫ਼ਰ ਹੋਣ ਵਾਲਾ ਗਾ, ਵੀਡੀਓ ਲੰਮੀ ਹੋ ਜਾਣੀ ਹੈ ਤਾਂ ਕੁਛ ਚੀਜ਼ ਆਈ ਦਿਖਾਉਣ ਵਾਲੀ ਤਾਂ ਤੁਹਾਨੂੰ ਦਿਖਾ ਦਾਂਗੇ, ਅਦਰਵਾਈਜ਼ ਆਪਾਂ ਚੱਲਦੇ ਆਂ ਜੀ ਆਪਣੇ ਰੂਟ ਵੱਲ ਨੂੰ।
ਇਹ ਥੱਲੇ ਸਾਰਾ ਇਹ ਪਾਣੀ ਇਹ ਖੜਾ ਆ, ਪਾਣੀ ਦੇ ਵਿੱਚ ਜਿਹੜੇ ਭਾਈ ਫੂਸ ਜਾਂ ਘਾਹ ਜਿਹਾ ਮੱਚਿਆ ਜਾਵੇ। ਤੇ ਇੱਧਰ ਸਾਰਾ ਜਿਹੜਾ ਹੈਗਾ ਆਰਮੀ ਦਾ ਤਾਮਾ ਜਾਮਾ। ਇੱਧਰ ਆਪਾਂ ਜੀ ਸ਼੍ਰੀਨਗਰ ਦੇ ਵਿੱਚ ਇੱਧਰਲੇ ਪਾਸੇ ਸਾਰਾ ਜਿਹੜਾ ਹੈਗਾ ਭਾਈ ਝੋਨਾ ਲੱਗਿਆ ਹੋਇਆ ਹੈਗਾ। ਇਹ ਲੇਕ ਦੇ ਨੇੜਲਾ ਏਰੀਆ ਹੀ ਆ ਸ਼੍ਰੀਨਗਰ ਦੇ ਜਸਟ ਨਾਲ ਲੱਗਦਾ। ਤੇ ਸਾਰਾ ਜਿਹੜਾ ਹੈਗਾ ਝੋਨਾ ਹਵਾ ਦਾ ਕਰਕੇ ਕੋਈ ਡਿੱਗਿਆ ਜੇ ਪਿਆ ਹੈਗਾ, ਖੜਾ ਹੈਗਾ ਤੇ ਕੁਛ ਐ ਖਰਾਬ ਜਿਹਾ ਹੋਇਆ ਪਿਆ। ਇੱਧਰ ਇੱਧਰ ਦੇ ਭਾਈ ਸ਼੍ਰੀਨਗਰ ਦੇ ਗਾਵਾਂ ਮੱਝਾਂ ਜਿਹੜੀਆਂ ਉਹ ਫਿਰਦੀਆਂ ਨੇ, ਚਰਦੀਆਂ ਘਾਹ ਘੂ। ਤੇ ਇੱਧਰ ਸਾਰਾ ਜਿਹੜਾ ਹੈਗਾ ਉਹ ਉੱਥੋਂ ਤੱਕ ਜਿੱਥੋਂ ਤੱਕ ਨਿਗਾਹ ਪੈਂਦੀ ਆ ਝੋਨਾ। ਇੱਧਰ ਵੀ ਝੋਨਾ ਜੀ, ਸ਼੍ਰੀਨਗਰ ਦੇ ਵਿੱਚ ਵੀ ਲੱਗਦਾ ਬਈ ਝੋਨਾ। ਤੇ ਆਪਾਂ ਵੀ ਬਸ ਜਲਦੀ ਕੋਸ਼ਿਸ਼ ਕਰਨੀ ਆ ਪਹੁੰਚਣ ਦੀ, ਕਿਉਂਕਿ ਝੋਨਾ ਜਿਹੜਾ ਹੈਗਾ ਭਾਈ ਆਪਣਾ ਵੀ ਲਗਭਗ ਆਇਆ ਹੀ ਪਿਆ ਹੈਗਾ, ਵੱਢਣ ਵਾਲਾ ਹੋਇਆ ਪਿਆ ਹੈਗਾ। ਚੱਲਦੇ ਆ ਹੁਣ ਅੱਗੇ ਨੂੰ, ਪਾਉਂਦੇ ਆ ਜੀ ਚਾਲੇ। ਜੰਮੂ ਦੋ ਸੌ ਬਵੰਜਾ ਤੇ ਪੰਪੋਰ ਇੱਥੋਂ ਅੱਠ ਕਿਲੋਮੀਟਰ ਰਹਿ ਗਏ। ਇਧਰਲੇ ਪਾਸੇ ਝੋਨਾ ਜਿਹੜਾ ਹੈਗੇ ਆ ਵੱਢੀ ਵੀ ਜਾਂਦੇ ਆ ਕਿ ਜਦੋਂ ਆਪਾਂ ਲਗਭਗ ਸੱਤ ਅੱਠ ਦਸ ਕਿਲੋਮੀਟਰ ਜਿਹੜਾ ਅੱਗੇ ਆ ਗਏ, ਇੱਥੇ ਆ ਕੇ ਦੇਖਿਆ ਆਪਾਂ। ਤੇ ਇੱਧਰ ਪਾਣੀ ਵਗੈਰਾ ਵਿੱਚ ਖੜਾ ਬਾਈ ਇਹਦੇ ਫਸਲ ਦੇ, ਤਾਂ ਕਰਕੇ ਜਿਹੜਾ ਹੈਗਾ ਗਾ ਮਸ਼ੀਨ ਵੜਨ ਦਾ ਤਾਂ ਔਖਾ ਹੀ ਆ। ਆਰਮੀ ਦੇ ਫਿਰਦੇ ਆ ਟੈਂਕਰ, ਤੇ ਤਾਂ ਕਰਕੇ ਜਿਹੜਾ ਹੱਥ ਨਾਲ ਝੋਨਾ ਵੱਢਦੇ ਹੈਗੇ, ਉਹ ਸੱਥਰੀਆਂ ਲਾ ਰੱਖੀਆਂ ਨੇ, ਆਹ ਲੱਗੀਆਂ ਪਈਆਂ। ਇਧਰਲੇ ਪਾਸੇ ਬਾਈ ਵਰਗੇ ਝੋਨਾ ਹੱਥੀਂ ਵੱਢੀ ਜਾਂਦੇ ਆ, ਦਾਤੀ ਨਾਲ ਝੋਨਾ ਵੱਢੀ ਵੀ ਜਾਂਦੇ, ਤੁਹਾਨੂੰ ਦਿਖ ਹੀ ਜਾਂਦੇ ਹੋਣਗੇ ਅੱਗੇ। ਇਹੋ ਜੀ ਕੁਛ ਗੱਲਬਾਤ ਬਈ ਇੱਥੋਂ ਦੇ ਝੋਨੇ ਦੀ। ਇਧਰਲੇ ਪਾਸੇ ਵੀ ਜਿਹੜਾ ਹੈਗਾ ਝੋਨਾ ਵੱਢੀ ਜਾਂਦੇ ਆ, ਕੁਛ ਵੱਢਿਆ ਪਿਆ ਹੈਗਾ। ਪੰਪੋਰ ਵੀ ਖੱਬੇ ਹੱਥ ਆ ਬਾਈ ਤੇ ਪੁਲਵਾਮਾ ਵੀ ਖੱਬੇ ਹੱਥ ਰਹਿ ਗਿਆ। ਪੁਲਵਾਮਾ ਅਟੈਕ ਹੀ ਮੈਨੂੰ ਲੱਗਦਾ ਹੋਇਆ ਸੀਗਾ, ਉਹ ਖੱਬੇ ਹੱਥ ਹੀ ਰਹਿ ਗਿਆ। ਤੇ ਇਧਰਲੇ ਪਾਸੇ ਜਿਹੜਾ ਹੈਗਾ ਭਾਈ ਬੀਬੀਆਂ ਝੋਨੇ ਦੀ ਕਟਾਈ ਕਰ ਰਹੀਆਂ ਨੇ। ਝੋਨਾ ਅੱਜ ਵੀ ਆਹ ਖੱਤਾ ਡਿੱਗਿਆ ਪਿਆ ਹੈਗਾ, ਆਹ ਇਧਰਲਾ ਖੜਾ ਹੈਗਾ, ਇਧਰਲਾ ਵੱਢ ਰੱਖਿਆ ਹੈਗਾ। ਆਪਣੇ ਪੰਜਾਬ ਵਾਲਾ ਹਿਸਾਬ ਕਿਤਾਬ ਵੀ ਇੱਧਰ ਵੀ ਵਧੀਆ ਚੰਗਾ ਬਹੁਤ ਸੋਹਣਾ ਝੋਨਾ ਖੜਾ ਹੈਗਾ। ਪਿਛਲੇ ਪਾਸੇ ਦਾ ਹਜੇ ਜਿਹੜਾ ਖਰਾਬ ਜਿਹਾ ਸੀਗਾ, ਪਰ ਇਧਰਲੇ ਪਾਸੇ ਬਹੁਤ ਵਧੀਆ। ਆ ਬੀਬੀਆਂ ਨੂੰ ਇੰਨਾ ਜਾਣਕਾਰੀ ਹੋ ਸਕਦਾ ਨਾ ਹੋਵੇ, ਤੇ ਜੇ ਆਪਾਂ ਨੂੰ ਕੋਈ ਬੰਦਾ ਮਿਲਿਆ ਤਾਂ ਆਪਾਂ ਉਹ ਤੋਂ ਪੁੱਛ ਕੇ ਤੁਹਾਨੂੰ ਦੱਸਾਂਗੇ ਵੀ ਇੱਧਰ ਕਿਹੜਾ ਝੋਨਾ ਲੱਗਦਾ, ਕੀ ਹਿਸਾਬ ਕਿਤਾਬ ਹੁੰਦਾ ਹੈਗਾ। ਆ ਬਾਕੀ ਗੱਲ ਕਰਕੇ ਐਨ ਐਚ ਚੁਤਾਲੀ ਦੇ ਉੱਤੇ ਜਿਹੜਾ ਹੈਗਾ ਨੈਸ਼ਨਲ ਹਾਈਵੇ ਦੇ ਉੱਤੇ ਆਪਾਂ ਭਾਈ ਇਸ ਟਾਈਮ ਸਫ਼ਰ ਕਰ ਰਹੇ ਹਾਂ। ਇੱਥੋਂ ਜਿਹੜਾ ਥੱਲੜੇ ਪਾਸੇ ਦੀ ਰੋਡ ਜਾਂਦਾ ਹੈਗਾ ਪੁਲ ਨਿਕਲ ਕੇ, ਉਧਰ ਦੀ ਆਪਾਂ ਨੂੰ ਵੈਸੇ ਸੱਤ ਕਿਲੋਮੀਟਰ ਦਾ ਜਿਹੜਾ ਹੈਗਾ ਘੱਟ ਪੈਣਾ ਇੱਧਰ ਦੀ ਐਸ ਲੋਟ, ਪਰ ਆਪਾਂ ਨੂੰ ਰੋਡ ਨਹੀਂ ਪਤਾ ਇਹ ਕਿੱਦਾਂ ਦਾ ਹੋਣਾਗਾ। ਜਿਹੜਾ ਮੇਨ ਹਾਈਵੇ ਜਾਂਦਾ ਹੈਗਾ ਇੱਧਰ ਦੀ ਸੱਤ ਅੱਠ ਕਿਲੋਮੀਟਰ ਵੱਧ ਪੈਣਾਗਾ। ਤੇ ਦੇਖਦੇ ਹਾਂ ਹੁਣ ਆਪਾਂ, ਜੇ ਕੋਈ ਇੱਥੇ ਕੋਈ ਆ ਗਿਆ ਆਪਾਂ ਨੂੰ ਟੱਕਰ ਗਿਆ ਤਾਂ ਪੁੱਛ ਲਾਂਗੇ, ਨਹੀਂ ਆਪਾਂ ਜਿਹੜਾ ਹੈਗਾ ਸਿੱਧਾ ਹੀ ਚੱਲਾਂਗੇ ਜੀ।
ਇੱਧਰ ਲਾਤਾ ਜੀ ਆਪਾਂ ਆਪਣਾ ਸਾਈਕਲ ਤੇ ਇੱਧਰ ਬਾਈ ਵਰਗੇ ਜਿਹੜੇ ਹੈਗੇ ਆ ਝੋਨਾ ਵੱਢੀ ਜਾਂਦੇ ਹੈਗੇ ਦਾਤੀਆਂ ਨਾਲ, ਤੇ ਜਾ ਕੇ ਪੁੱਛਦੇ ਇਹਨਾਂ ਨੂੰ ਵੀ ਕਿਹੜੀ ਇੱਥੇ ਵੈਰਾਈਟੀ ਲੱਗਦੀ ਹੈ ਤੇ ਕੀ ਜਿਹੜਾ ਹੈਗਾ ਇਹਦਾ ਹਿਸਾਬ ਕਿਤਾਬ ਹੁੰਦਾ ਹੈਗਾ, ਜੇ ਇਹਨਾਂ ਨੂੰ ਪਤਾ ਹੋਇਆ ਤਾਂ, ਕਿਉਂਕਿ ਹੋ ਸਕਦਾ ਲੇਬਰ ਵਾਲੇ ਹੁਣ ਵੱਢਣ ਵਾਲੇ ਹੁਣ ਨਾ ਇਹਨਾਂ ਨੂੰ ਇੰਨਾ ਨੌਲੇਜ ਹੋਵੇ। ਆ ਹੋਰ ਹੀ ਜਾਨਵਰ ਜਿਹੜੇ ਆ। ਨਮਸਤੇ ਜੀ, ਬਹੁਤ बढ़िया जी, अपने बताओ ठीक हो? ओ गिल्ला है ना अंदरों। अरे कौन सी कौन सी धान की वैरायटी लगती है इस साइड,
क्या मालूम नहीं कौन सा, हाँ
मालूम नहीं? ਆ ਬੀ ਤਾਂ ਇਹਦਾ ਹੈਗਾ ਯਾਰ ਛੋਟੇ ਜਿਹੇ ਆ ਦਾਣੇ ਜੀ, ਐਡੇ ਐਡੇ
कौन सा वैरायटी है मालूम नहीं।
क्या इसकी कटाई वगैरह, आप कहाँ से हो?
कोलकाता।
कोलकाता से।
हाँ,
क्या इसकी कटाई का रेट वगैरह क्या चलता है, लेबर वगैरह?
इसका ठेका है हम लोगों का, ठेका ठेका है ये पच्चीस सौ
हाँ जी, ठेका। हाँ क्या ठेका है? पच्चीस सौ रुपए किला
है ना, गैलन है
एक गैलन का, गैलन का
है एक किले का? कितने कनाल का होता है इस साइड किला?
एक गैलन।
आठ,
आठ कनाल का।
एक गैलन का पच्चीस सौ होगा इधर।
हाँ, एक किले का पच्चीस सौ हो गया ना। एक किला कितनी जगह का होता है, कितनी कनालें और मरले होते हैं उसमें?
यही तो बीस मरला में एक गैलन होती है।
बीस मरले का एक किला होता है, ठीक है। और उसका पच्चीस सौ लेते हो, ठीक है।
पच्चीस सौ।
कितने किले, एक किला कितने टाइम में काट देते हो?
एक आदमी काटेगा था वो दो तीन बजे तक लगेगा, सुबह से दो तीन बजे तक लगेगा।
एक आदमी दो तीन बजे तक भी आधे दिन में एक किला काट देता है एक आदमी, ठीक है जी। फिर तो अच्छी दिहाड़ी पा लेते हो, पच्चीस सौ रुपये तो डाल ही लेते हो एक दिन का, ठीक है जी।
हाँ होता है, होता है।
मैं देख रहा था, मैंने कहा यार अकेले पंजाब में नहीं, इस साइड भी जोना अच्छा हो रखा है ना।
हाँ।
हाँ जी, मैं पंजाब बठिंडा साइड से।
नहीं नहीं, पंजाब का धान ये है,
हाँ हाँ, पंजाब का धान ही है। देख क, क, कब लगने लगा इस साइड मालूम है? कितना टाइम हो गया
ये ये दस पंद्रह दिन।
है? नहीं नहीं, वैसे भी कितना टाइम से पहले से जहाँ पे धान लगता आ रहा है, जहाँ अभी लगाने लगे हैं या पहले भी लगाते थे?
नहीं, ये बहुत साल से लगाता है।
बहुत साल से लगाते हैं, ठीक है जी, बढ़िया यार।
पंजाब धान खूब।
ਤੇ ਬਾਈ ਵਰਗਿਆਂ ਦੇ ਦੱਸਣ ਮੁਤਾਬਕ ਜੀ ਜਿਹੜਾ ਹੈਗਾ ਇਹਨੂੰ ਹੜੰਬੇ ਵਗੈਰਾ, ਠੀਕ ਆ ਬਾਈ ਜਾਨ, ਓਕੇ ਜੀ। ਇਹਨਾਂ ਨੂੰ ਜਿਹੜਾ ਹੈਗਾ ਉਹਨੂੰ ਹੜੰਬੇ ਵਗੈਰਾ ਨਾਲ ਜਾਂ ਮਸ਼ੀਨ ਵਗੈਰਾ ਨਾਲ ਨਹੀਂ ਕੱਟਦੇ ਵੱਢਦੇ, ਇਹਨਾਂ ਨੂੰ ਜਿਹੜਾ ਹੈਗਾ ਆਪਣੇ ਝਾੜਦੇ ਨੇ ਵੀ ਪਿਟਾਈ ਕਰਕੇ ਝਾੜ ਕੇ ਉਹ ਉਸ ਹਿਸਾਬ ਨਾਲ ਜਿਹੜੀ ਗੱਲਬਾਤ ਹੁੰਦੀ ਹੈਗੀ। ਤੇ ਇਹ ਬਾਈ ਵਰਗਿਆਂ ਦਾ ਵਿਚਾਰਿਆਂ ਦਾ ਜਿਹੜਾ ਹੈਗਾ ਰੋਟੀ ਪਾਣੀ ਦਾ ਸਮਾਨ ਸੱਲਾ ਪਿਆ ਹੈਗਾ। ਕਲਕੱਤੇ ਤੋਂ ਬਾਈ ਵਰਗੇ ਭਾਈ ਜਿਹੜੇ ਹੈਗੇ ਇੱਥੇ ਆ ਕੇ ਝੋਨਾ ਵੱਢਣ ਵਾਸਤੇ ਆਏ ਆ। ਇਹੋ ਜਿਹੀ ਕੁਛ ਜਾਣਕਾਰੀ ਸ਼੍ਰੀਨਗਰ ਦੇ ਝੋਨੇ ਬਾਰੇ।
ਤੇ ਆਪਣਾ ਉਹ ਖੜਾ ਬੰਬੂ ਘਾਟ, ਚੱਕਦੇ ਆ ਤੇ ਵੱਧਦੇ ਆ ਅੱਗੇ ਨੂੰ। ਆ ਸ਼ਾਮ ਹੋ ਜਾਣੀ ਹੈ, ਕਿਉਂਕਿ ਅੱਗੇ ਤਾਂ ਜਿਹੜਾ ਹੈਗਾ ਹਜੇ ਆਪਾਂ ਨੂੰ ਰਸਤੇ ਵਗੈਰਾ ਦਾ ਨਹੀਂ ਪਤਾ ਵੀ ਕਿੱਦਾਂ ਦਾ ਰਸਤਾ, ਕਿੱਦਾਂ ਦਾ ਕੁਛ ਆ। ਤੇ ਮੇਨ ਹਾਈਵੇ ਤੇ ਪੁੱਛ ਕੇ ਉੱਥੋਂ ਬਾਈ ਵਰਗਿਆਂ ਤੋਂ ਆਪਾਂ, ਉਹ ਕਹਿੰਦੇ ਮੇਨ ਹਾਈਵੇ ਸਹੀ ਰਹੂਗਾ ਤੁਹਾਨੂੰ, ਤਾਂ ਮੇਨ ਹਾਈਵੇ ਤੇ ਪਾ ਲਿਆ। ਮੇਨ ਹਾਈਵੇ ਤੇ ਇੱਕ ਦਿੱਕਤ ਆਉਣੀ ਆ ਵੀ ਛੇਤੀ ਪਾਣੀ ਧਾਣੀ ਦਾ ਤੇ ਜਿਹੜਾ ਹੈਗਾ ਛਾਂ ਦਾ ਪ੍ਰਬੰਧ ਘੱਟ ਮਿਲਦਾ ਹੈਗਾ। ਬਾਕੀ ਕੋਈ ਚੱਕਰ ਨਹੀਂ, ਜੋੜੇ ਜਾੜੇ ਲਿਬੜ ਗਏ ਗਾਰੇ ਨਾਲ, ਬੱਲੇ ਝੋਟਿਆ। ਲਓ ਜੀ, ਪਾਉਂਦੇ ਆ ਹੁਣ ਅੱਗੇ ਵੱਲ ਨੂੰ ਚੱਲਦੇ ਬਾਈ। ਆਸੇ ਪਾਸੇ ਸੀ ਆਰ ਪੀ ਐਫ ਦਾ ਪਹਿਰਾ ਜੀ, ਤੇ ਇਧਰ ਆਪਣੇ ਝੂਲ ਰਿਹਾ ਆਪਣੇ ਮੁਲਕ ਦਾ ਝੰਡਾ ਜੀ। ਤੇ ਇੱਥੋਂ ਹਜੇ ਆਪਣਾ ਲਗਭਗ ਜਿਹੜਾ ਹੈਗਾ ਪਚਵੰਜਾ ਕਿਲੋਮੀਟਰ ਦਾ ਜਿਹੜਾ ਸਫ਼ਰ ਰਹਿ ਗਿਆ, ਪੰਜਾਹ ਕਿਲੋਮੀਟਰ ਦਾ। ਚੱਲਦੇ ਹਾਂ। ਆ ਝੰਡਾ ਦੇਖ ਕੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ, ਮਾੜਾ ਦੱਸ ਦਈਏ। ਗਲਜੰਦਰ ਗਲਗੰਦਰ ਇਹੋ ਜਿਹਾ ਕੋਈ ਜਿਹੜਾ ਹੈਗਾ ਆਹ ਏਰੀਆ ਪੈ ਜਾਂਦਾ ਜਿੱਥੇ ਆਪਾਂ ਖੜੇ ਆਂਗੇ। ਤੇ ਮੇਨ ਹਾਈਵੇ ਉੱਤੇ ਹੀ ਜਾਣਾ ਆਪਾਂ ਬਸ, ਹੋਰ ਤਾਂ ਕੁਝ ਅੱਜ ਦਿਖਾਉਣ ਨੂੰ ਹੈ ਨਹੀਂਗਾ। ਜੇ ਕੁਝ ਆਇਆ ਤਾਂ ਤੁਹਾਨੂੰ ਜ਼ਰੂਰ ਭਾਈ ਤੁਹਾਡੇ ਨਾਲ ਸਾਂਝਾ ਕਰਾਂਗੇ। ਬਸ ਆਸੇ ਪਾਸੇ ਦੂਰ ਦਰਾਡੇ ਪਹਾੜ ਦਿਖਦੇ ਨੇ, ਤੇ ਜਿਹੜਾ ਨੈਸ਼ਨਲ ਹਾਈਵੇ ਆ ਉਹ ਐਨ ਐਚ ਚੁਤਾਲੀ ਦੇ ਉੱਤੇ ਆਪਾਂ ਜਿਹੜਾ ਹੈਗਾ ਇਸ ਟਾਈਮ ਸਫ਼ਰ ਕਰ ਰਹੇ ਹਾਂ ਜੀ। ਸ਼੍ਰੀਨਗਰ ਦੇ ਵਿੱਚ ਬਾਈ ਇੱਥੇ ਲੱਗੇ ਪਏ ਨੇ ਬਿਜਲੀ ਵਾਸਤੇ ਲੱਕੜ ਦੇ ਖੰਭੇ। ਆ ਜਿਹੜੇ ਤੁਹਾਨੂੰ ਖੰਭੇ ਦਿਖ ਪਾ ਰਹੇ ਆ, ਇੱਕ ਲੋਹੇ ਦਾ, ਉਹਦੇ ਨਾਲ ਜਿਹੜਾ ਹੈਗਾ ਭਾਈ ਆਪਣੇ ਲੱਕੜ ਦੇ ਖੰਭੇ ਆ ਇਹ। ਮੈਂ ਇਹ ਚੀਜ਼ ਬਿਜਲੀ ਵਾਲੇ ਖੰਭੇ ਲੱਕੜ ਦੇ ਪਹਿਲੀ ਵਾਰੀ ਦੇਖੇ ਆ ਜ਼ਿੰਦਗੀ ਦੇ ਵਿੱਚ। ਤੁਸੀਂ ਹੋ ਸਕਦਾ ਦੇਖੇ ਹੋਣ। ਲੱਕੜ ਦੇ ਖੰਭੇ ਦੇ ਉਤਲੇ ਪਾਸੇ ਜਿਹੜੀਆਂ ਉਹਦੇ ਆਪਣੇ ਆ ਦੂਜਾ ਆਪਣੇ ਜਿਵੇਂ ਟੀ ਖੰਭਾ ਹੁੰਦਾ ਹੈਗਾ, ਉਹਦੇ ਵਾਲੇ ਵਿਚਾਲੇ ਉਹ ਪਾ ਰੱਖਿਆ ਹੈਗਾ ਲੱਕੜ ਦਾ, ਉਹ ਵੀ ਭਾਈ ਲੱਕੜ ਦਾ ਹੀ ਹੈਗਾ ਤਾਂ ਵਾਲਾ। ਆਪਣੇ ਵਾਲੇ ਸੰਦ ਦੇਖ ਕੇ ਖੁਸ਼ੀ ਤਾਂ ਚੜ੍ਹਦੀ ਆ। ਆ ਕਲਟੀਵੇਟਰ ਮਾਰੀ ਜਾਂਦਾ ਬਾਈ, ਤੇ ਇਧਰਲੇ ਪਾਸੇ ਜਿਹੜੇ ਜ਼ਿਆਦਾ ਟਰੈਕਟਰ ਹੈਗੇ ਆ ਛੱਤੀ ਤੀਹ ਹਾਲੈਂਡ ਹੀ ਯੂਜ਼ ਹੁੰਦੇ ਹੈਗੇ। ਛੱਤੀ ਤੀਹ ਹਾਲੈਂਡ ਟਰੈਕਟਰ ਜਾਂ ਬੱਤੀ ਤੀਹ ਜਾਂ ਆਪਣੇ ਛੱਤੀ ਵੀਹ, ਇਹੋ ਜਿਹੇ ਜਿਹੜੇ ਜ਼ਿਆਦਾ ਟਰੈਕਟਰ ਬਾਈ ਇਧਰਲੇ ਪਾਸੇ ਦੇਖਣ ਨੂੰ ਮਿਲਿਆ ਮੈਨੂੰ, ਜ਼ਿਆਦਾ ਵੀ ਹਾਲੈਂਡ ਹੀ ਦੇਖਣ ਨੂੰ ਮਿਲੇ ਆ ਜਿਹੜੇ ਹਾਲੈਂਡ ਦੇ ਜ਼ਿਆਦਾ ਸ਼ੌਕੀਨ ਆ ਇੱਧਰ। ਮੈਂ ਫਰਕ ਸਿਰਫ ਇੰਨਾ, ਆਪਣੇ ਜਾਂ ਤਾਂ ਮੋਨੇ ਹੁੰਦੇ ਆ, ਮੋਨਿਆਂ ਚਲੇ ਵੀ ਹੁੰਦੇ ਹੈਗੇ, ਆਪਣੇ ਸਿਰ ਤੇ ਪੱਗ ਜਾਂ ਪਰਨਾ ਬੰਨਿਆ ਹੁੰਦਾ ਹੈਗਾ ਕਿਸਾਨਾਂ ਦੇ ਪੰਜਾਬ ਦੇ ਵਿੱਚ। ਇਹ ਭਾਈ ਆਪਦੀ ਆ ਜਿਹੜੀ ਟੋਪੀ ਹੈਗੀ ਇਹ ਲੈ ਕੇ ਰੱਖਦੇ ਆ ਜ਼ਿਆਦੇ। ਤੇ ਬਾਈ ਪਤਾ ਨਹੀਂ ਪਾਲਕ ਵਗੈਰਾ ਕਿ ਕੀ ਲਾਈ ਸੀ ਇੱਥੇ, ਉਹ ਜਿਹੜੀ ਹੈਗੀ ਆ ਬਾਈ ਜਾਂਦਾ ਬਾਈ। ਤੇ ਸਮਤਲ ਏਰੀਆ ਹੀ ਆ, ਵਧੀਆ ਇੱਧਰ ਖੇਤੀਬਾੜੀ ਚੱਲਦੀ ਹੈਗੀ।
अच्छे ऐसे ही वीडियो बनाया करो।
Thank you so much sir. ਆਪਾਂ ਬਈ ਜਾ ਰਹੇ ਸੀ ਤੇ ਬਾਈ ਵਰਗਿਆਂ ਨੇ ਪਿੱਛੋਂ ਦੇਖ ਕੇ ਤੇ ਅਗਲੇ ਪਾਸੇ ਲਿਆ ਕੇ ਗੱਡੀ ਰੋਕ ਲਈ, ਤੇ ਇੱਕ ਤਾਂ ਮਸੰਮੀ ਫੜਾਈ ਆ ਬਾਈ ਵਰਗਿਆਂ ਨੇ ਖਾਣ ਵਾਸਤੇ, ਤੇ ਬਾਕੀ ਜਿਹੜਾ ਹੌਸਲਾ ਵਧਾਈ ਬਹੁਤ ਦਿੱਤੀ ਹੈਗੀ। ਬਾਈ ਕਿੱਥੋਂ ਵੈਸੇ ਆਪਾਂ?
मैं त्राल के रहने वाला हूँ।
त्राल।
त्राल, हाँ हाँ।
त्राल जे कितना आगे पड़ जाता है?
यहीं से सत्रह किलोमीटर है।
सतारह किलोमीटर।
हाँ।
ठीक है जी। क्या नाम, क्या है शुभ नाम आपका?
तौसीफ, तौसीफ नाम है मेरा।
तौसीफ, ठीक है जी।
हाँ हाँ सर।
आ, क्या करते हो वैसे काम धंधा?
और पढ़ता हूँ और इंस्टाग्राम पे वीडियोस बनाता हूँ।
किस पे?
इंस्टा इंस्टा पे इंस्टा पे।
यूट्यूब, इंस्टा, इंस्टाग्राम। ठीक है।
Yes sir.
क्या आईडी, क्या नेम है?
Train with Tauseef.
Train with Tauseef, ठीक है जी।
Tauseef. Yes sir.
कौन से किस टॉपिक पे वीडियोस होती हैं, कैसी?
मैं ऐसी सैड रील्स बनाता हूँ।
सैड रील्स, ओके।
हाँ,
इतना सैड क्यों रहते हो? <laughs>
ऐसे ही उसमें व्यू भी अच्छे आते हैं इसीलिए।
ठीक है जी, ठीक है। और सर आपका नाम?
फैजान, फैजान, फैजान।
रेजान, फैजान, फैजान,
फैजान फैजान।
जी, मैं इस्लामिक स्टडी करता हूँ।
ओके। आप क्या करते हो? स्टडी कर रहे हैं, ठीक है जी।
हाँ ठीक है।
जी आपके फादर साहब?
नहीं, ये इसके फादर साहब है, मेरे अंकल है।
ਠੀਕ ਹੈ ਜੀ, ਉਹਨਾਂ ਦੇ ਫਾਦਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।
हाँ ठीक है।
आपका क्या नाम है जी?
खर्शीद अहमद खान।
क्या बोले?
खुर्शीद अहमद खान।
ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਿਆ ਬਾਈ ਵਰਗਿਆਂ ਨਾਲ ਮਿਲ ਕੇ ਬਾਈ, ਜਦੋਂ ਸਫ਼ਰ ਦੇ ਵਿੱਚ ਇੱਧਰਲੇ ਲੋਕ ਵੀ ਇੰਨਾ ਪਿਆਰ। ਬਾਕੀ ਜਿਹੜੇ ਆਪਣੇ ਇੱਧਰ ਜੰਮੂ ਕਸ਼ਮੀਰ ਜਾਂ ਸ਼੍ਰੀਨਗਰ ਦੇ ਜਿਹੜੇ ਲੋਕ ਨੇ, ਉਹਨਾਂ ਦੀ ਅਕਸਰ ਹੀ ਜਿਹੜੇ ਪੰਜਾਬੀ ਬੰਦਿਆਂ ਨਾਲ ਜ਼ਿਆਦਾ ਬਣਦੀ ਆ, ਹਨਾ?
हाँ हाँ, पंजाब।
ਪੰਜਾਬ ਸੇ ਜ਼ਿਆਦਾ ਬਣਦੀ ਆ।
पंजाबी अपने भाई है, ਭਰਾ है अपने पंजाबी।
ਠੀਕ ਹੈ ਜੀ, ਠੀਕ ਹੈ ਜੀ।
सरदार अपने ਭਰਾ है यार।
ਬਹੁਤ ਵਧੀਆ ਲੱਗਿਆ ਬਾਈ ਮਿਲ ਕੇ। Thank you so much brother.
चलो यार,
ਠੀਕ ਹੈ ਬ੍ਰਦਰ, ਓਕੇ ਜੀ। ਠੀਕ ਹੈ ਅੰਕਲ ਜੀ, ਨਮਸਤੇ।
चलो।
ਠੀਕ ਹੈ ਜੀ, ਠੀਕ ਹੈ। ਮਸੰਮੀ ਬਾਈ ਵਰਗੇ ਫੜਾ ਕੇ ਸੀ ਤੇ ਨਾਲ ਕੇਸਰ ਵਾਲੀ ਚਾਹ ਤੇ ਭਾਈ ਇੱਧਰ ਜਿਹੜੀਆਂ ਰੋਟੀਆਂ ਆਈਆਂ, ਉਹ ਇੱਧਰ ਬਾਈ ਵਰਗਿਆਂ ਨੇ ਸੇਵਾ ਕਰਤੀ। ਵੀਰ ਵਰਗੇ ਪੰਜਾਬੀ ਜਦੋਂ ਉਹ ਉੱਥੇ ਆ ਕੇ ਖੜ ਗਏ ਸੀ ਪਹਿਲਾਂ ਹੀ, ਪਤਾ ਨਹੀਂ ਮੈਨੂੰ ਦੇਖ ਕੇ ਰੁਕੇ ਸੀ ਤੁਸੀਂ?
ਹਾਂਜੀ ਹਾਂਜੀ, ਇੱਥੇ ਮੈਂ ਕਿਹਾ ਚਲੋ ਭੱਜ ਨੂੰ ਮਿਲਦੇ ਹਾਂ ਅਸੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਮੈਂ ਵੀ ਦੂਰੋਂ ਹੀ ਦੇਖ ਕੇ ਬਾਈ ਨੂੰ ਬ੍ਰੇਕਾਂ ਮਾਰ ਰਿਹਾ, ਕਿਉਂਕਿ ਜਦੋਂ ਆਪਾਂ ਨੂੰ ਪੰਜਾਬੀ ਨੂੰ ਪੰਜਾਬੀ ਮਿਲਦਾ ਤਾਂ ਦੂਰੋਂ ਹੀ ਜਿਹੜਾ ਹੈਗਾਗਾ ਮੋਹ ਦੀਆਂ ਤੰਦਾਂ ਜਾਗ ਪੈਂਦੀਆਂ ਨੇ। ਤੇ ਬਾਈ ਕੀ ਨਾਮ ਹੈ ਵੀਰੇ ਆਪਣਾ?
ਅਮਰਜੀਤ ਸਿੰਘ ਹੈ ਨਾ।
ਅਮਰਜੀਤ ਸਿੰਘ,
ਹਾਂਜੀ ਹਾਂਜੀ, ਮੈਂ ਇੱਥੇ ਲੋਕਲ ਰਹਿਣ ਵਾਲਾ ਇੱਥੇ ਅ, ਮਟਨ ਅ, ਸਿੰਘਪੁਰਾ ਕਹਿੰਦੇ ਸਾਡੇ ਪਿੰਡ ਨੂੰ, ਪਹਿਲਗਾਮ ਤੋਂ ਪਹਿਲਗਾਮ ਤੋਂ ਦਸ ਕੁ ਕਿਲੋਮੀਟਰ ਪਿੱਛੇ ਆ।
ਸਿੰਘਪੁਰਾ। ਠੀਕ ਹੈ ਜੀ।
ਹਾਂਜੀ।
ਤੇ ਇੱਧਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ, ਕਿ ਸ਼ੁਰੂ ਤੋਂ ਇੱਧਰ ਹੀ ਆ?
ਮੈਂ ਸ਼ੁਰੂ ਤੋਂ ਹੀ, ਹਾਂਜੀ, ਸ਼ੁਰੂ ਤੋਂ ਹੀ।
ਅੱਛਾ, ਪਿਛੋਕੜ ਇੱਥੋਂ ਦਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਇੱਧਰਲੀ ਹੁਣ ਲੈਂਗੁਏਜ ਵਗੈਰਾ ਤੁਹਾਨੂੰ ਪੂਰੀ ਆਉਣ ਲੱਗ ਗਈ ਹੋਣੀ ਹੈਗੀ?
ਹਾਂਜੀ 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 ਹਾਂਜੀ, ਸਾਰੇ ਆਉਂਦੀ ਇੱਥੇ।
ਠੀਕ ਹੈ, ਸਾਨੂੰ ਵੀ ਕੁਝ ਸਿਖਾ ਦਿਓ ਫਿਰ।
ਹਾਂਜੀ। ਬਸ ਅ, ਤੋਏ ਕਿਆ ਨਾਮ, ਤੋਏ ਕਿਆ ਨਾਮ।
ਤੋਏ ਕਿਆ ਨਾਉ, ਵੀ ਤੁਹਾਡਾ ਨਾਮ ਕੀ ਹੈ?
ਹਾਂ, ਤੁਹਾਡਾ ਨਾਮ ਕੀ ਹੈ? ਹਾਂਜੀ।
ਜੇ ਪੁੱਛਣਾ ਹਾਲ ਚਾਲ ਪੁੱਛਣਾ ਬਈ ਕੀ ਹਾਲ ਚਾਲ ਆ,
ਅ, ਕਿਆ ਕਿਆ ਹਾਲ, ਤਾਂ ਕਿਆ ਹਾਲ, ਤੋਏ ਕਿਆ ਹਾਲ, ਤੁਹਾਡਾ ਕੀ ਹਾਲ ਹੈ?
ਵੀ ਨਾਰਮਲ ਹੀ ਹੈ ਤਾਂ ਫਿਰ ਇੱਧਰਲੀ ਦਾ।
ਹਾਂ,
ਜਿਹੜੇ ਗਾਹਾਂ ਆਪਣੇ ਲਦਾਖੀ ਜਾਂ ਹੋਰ ਬੋਲਦੇ ਆ, ਉਹਨਾਂ ਥੋੜਾ ਜਿਹਾ ਲੈਂਗੁਏਜ ਦਾ ਫਰਕ ਆ, ਉਹਨਾਂ ਦੀ ਆਪਾਂ ਨੂੰ ਸਮਝ ਨਹੀਂ ਆਉਂਦੀ।
ਉਹ ਅਲੱਗ ਹੈ, ਉਹ ਥੋੜੀ, ਹਾਂ, ਉਹ ਉਹ ਅਲੱਗ ਹੈ ਥੋੜੀ।
ਠੀਕ ਹੈ ਜੀ।
ਬਾਕੀ
ਤੇ ਇਹ ਕਾਵਾ ਵਾਲੀ ਚਾਹ ਵੱਜਦੀ ਆ?
ਹਾਂਜੀ, ਕਹਿਵਾ ਹੈ। ਇਹ ਕੇਸਰ ਕੂਸਰ ਹੁੰਦੇ ਚ, ਕੇਸਰ ਡਰਾਈ ਫਰੂਟ ਹੁੰਦੇ ਆ।
ਠੀਕ ਹੈ, ਓਕੇ ਜੀ।
ਹਾਂਜੀ ਹਾਂਜੀ।
ਤੇ ਇਹ ਵੀਰ ਵਰਗੇ ਕਿਹਦੀ ਮੈਰਿਜ ਤੇ ਆਏ ਨੇ?
ਇਹ ਮੇਰੇ ਮਾਮੇ ਦੇ ਮੁੰਡੇ ਦੀ ਮੈਰਿਜ ਤੇ ਆਏ ਨੇ। ਇਹਦਾ ਨਾਮ ਹੈਗਾ ਸਿੱਧ। ਪੂਰਾ ਨਾਮ ਕੀ ਹੈ? ਸਿਧਾਂਤ। ਸਿਧਾਂਤ।
ਸਿਧਾਂਤ।
ਤੇ ਇਹਨਾਂ ਵੀਰ ਦਾ ਨਾਮ ਹੈਗਾ ਚੰਦਰਾ। ਚੰਦਰਾ ਨਾਮ ਹੈਗਾ ਇਹਨਾਂ ਦਾ। ਤੇ ਹੁਣ ਮੈਂ ਪਿਕ ਹੈਂ ਅੱਛਾ
ਚੰਦਰਾ। ਇਹ ਚੰਦਰਾ ਪਿੱਛੇ ਪਿੰਡ ਵੀ ਪੈਂਦਾ ਆ, ਨਾਲ ਹੀ ਆ, C H A N D A R A, Chandara, ਪਤਾ ਨਹੀਂ ਐਸਾ ਕੁਛ ਹੈ।
ਅੱਛਾ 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 ਚੰਦਰਾ।
ਹੈ है ना, है ना, पीछे ये ना साथ में ही है, जहाँ से पाँच छः किलोमीटर ही होगा।
ਅੱਛਾ ਅੱਛਾ ਅੱਛਾ।
हाँ जी, ज़्यादा है। हाँ हाँ, जिम पास में ही है। ਤੇ ਇਧਰ ਭਾਈ ਬਾਈ ਵਰਗੇ ਜਿਨ੍ਹਾਂ ਤੋਂ ਅਸੀਂ ਚਾਹ ਵਗੈਰਾ ਲਈ ਆ ਤੇ ਉਧਰ ਬਣਾਈ ਜਾਂਦੇ ਨੇ, ਨਿਕਲਦੀਆਂ ਵਿੱਚੋਂ ਭਾਫਾਂ ਸਰਾਹੀ ਦੇ ਵਿੱਚੋਂ। ਬਾਈ ਮੂਰੇ ਆ ਗਿਆ।
ਉਹ ਇਹ ਜਿਹੜਾ ਹੈਗਾ ਨਾ, ਇਹ ਜਿਹੜਾ ਅਸੀਂ ਇਹ ਫੋਕਸ ਕਰੋ ਇੱਥੇ, ਇਹਦੇ ਨਾ ਥੱਲੇ ਕੋਇਲਾ ਲੱਗਿਆ ਹੁੰਦਾ, ਕੋਇਲਾ ਲੱਗੇ ਹੁੰਦੇ ਥੱਲੇ, ਹਨਾ?
ਹਾਂਜੀ ਜੀ, ਓਕੇ, ਠੀਕ ਹੈ ਜੀ, ਓਕੇ,
ਸਮਾਵਾਰ ਕਹਿੰਦੇ ਇਹਨੂੰ, ਕਸ਼ਮੀਰੀ ਸਮਾਵਾਰ। ਤੇ ਜੇ ਚਾਹ ਪਾ ਕੇ ਇਹ ਪੂਰਾ ਦਿਨ, ਕਿਤਨੇ ਘੰਟੇ ਰਹਤੀ ਪੂਰਾ ਦਿਨ?
Twenty four hours
twenty four hours ਮਤਲਬ ਕੋਇਲਾ ਲੱਗਾ ਹੁੰਦਾ ਥੱਲੇ ਤੇ ਆਪ ਹੀ ਆਟੋਮੈਟਿਕ
ਹਾਂਜੀ ਹਾਂਜੀ, ਹਾਂ ਹਾਂ
Kashmiri traditional.
ਗੜਕਦਾ ਰਹਿੰਦਾ, ਗੜਕਦਾ ਰਹਿੰਦਾ।
ਹਾਂ, ਫਿਰ ਉਹਦਾ ਫਿਰ ਸੇਕ ਲੱਗਦਾ ਰਹਿੰਦਾ ਨਾ ਕੋਇਲੇ ਦਾ ਥੱਲੋਂ।
ਹਾਂ, ਸੇਕ ਲੱਗਦਾ ਰਹਿੰਦਾ।
ਹੂੰ
ਸਮਾਵਾਰ ਕਹਿੰਦੇ ਨੇ। ਹਾਂ, ਹਾਂਜੀ, ਸਮਾਵਾਰ, ਸਮਾਵਾਰ, ਹਾਂ,
ਹਾਂ।
ਹਾਂਜੀ।
ਚਲੋ ਜੀ, ਛਕਦੇ ਆ ਕਾਹਵਾ ਵਾਲੀ ਚਾਹ ਡਰਾਈ ਫਰੂਟਾਂ ਵਾਲੀ, ਤੇ ਉਦੋਂ ਬਾਅਦ ਜਿਹੜਾ ਹੈਗਾ ਅੱਗੇ ਨੂੰ ਚਾਲੇ ਪਾਉਂਦੇ ਆ। ਤਾਂ ਬਹੁਤ ਬਹੁਤ ਧੰਨਵਾਦ ਬਾਈ। ਇੱਥੋਂ ਜਿਹੜਾ ਸੱਜੇ ਹੱਥ ਆ ਭਾਈ ਡੇਂਜਰਪੁਰਾ ਪਿੰਡ ਪੈਂਦਾ ਹੈਗਾ। ਡੇਂਜਰ ਆ ਬਹੁਤ, ਬਚ ਕੇ ਰਹੋ ਮਿੱਤਰੋ ਡੇਂਜਰਪੁਰੇ ਤੋਂ। ਤੇ ਉਤਲੇ ਪਾਸੇ ਪਦਗਮਪੁਰਾ। ਆਪਾਂ ਕੰਟੀਨਿਊ ਆ। ਤੇ ਬਾਈ ਵਰਗੇ ਭਾਈ ਆਪਾਂ ਨੂੰ ਰੋਟੀਆਂ ਜੀਆਂ ਵੀ ਫੜਾ ਗਏ ਸੀਗੇ, ਕਹਿੰਦੇ ਵੀ ਨਾਲ ਹੀ ਲੈ ਜਾਓ, ਤੁਹਾਡੇ ਕੰਮ ਆ ਜਾਣਗੇ। ਚੱਲਦੇ ਆ ਜੀ ਅੱਗੇ ਨੂੰ।
ਫਿਰ ਅਸੀਂ ਵੀ ਨਹੀਂ।
ਗੱਲ ਵੱਧ ਜੋ ਹਸਰਤਾਂ ਵੇ ਸੁਲਾ ਕਰ ਲੈ, ਵੱਧ ਜੋਗੀ ਵੇ ਰੁਕਾ ਵੇ ਸੁਲਾ ਕਰ ਲੈ।
ਹੈ ਨਹੀਂ ਕੋਈ ਪਲਾਨ ਮਿੱਠੀਏ,
ਕੁਛ ਨੀ।
ਕਹਿ ਕੇ ਲੈਣ ਲੈਣ ਮਿੱਠੀ ਏ।
ਕਹਿ ਕੇ ਵੇਖ ਲੈਣ ਮਿੱਠੀਏ।
ਹਾਂ।
ਆਪਾਂ ਤਰਾਲ ਤੋਂ ਥੋੜਾ ਜਿਹਾ ਅੱਗੇ ਆਏ ਜੀ ਤੇ ਗਾਂਹ ਟੋਲ ਪਲਾਜ਼ਾ ਹੁੰਦਾ ਤੇ ਇਧਰਲੇ ਪਾਸੇ ਵਾਧੂ ਜਿਹੜੇ ਮੈਂ ਪਿੱਛੋਂ ਦੇਖਦਾ ਹੁੰਨਾ ਲਗਭਗ ਪੰਜ ਸੱਤ ਆਰੇ ਟੱਪ ਗਏ। ਤੇ ਈਗਲ ਸਪੋਰਟਸ ਇਹ, ਤੇ ਇੱਥੇ ਜਿਹੜੇ ਹੈਗੇ ਆ ਸਾਰੇ ਬੈਟ ਵਗੈਰਾ ਬਣਦੇ ਨੇ, ਜਿਹੜੇ ਕ੍ਰਿਕਟ ਵਾਲੇ ਬੈਟ ਹੁੰਦੇ ਆ ਉਹ ਇੱਥੋਂ ਬਣਦੇ ਆ। ਹੈਲੋ, ਹਾਂਜੀ, पंजाब से।
कहाँ के हो? कहाँ के हो? पंजाब से।
जी जी जी। हाँ हाँ,
किधर जा रहा है? किधर जा रहा है?
अभी पंजाब को वापिस जा रहा हूँ।
कहाँ से?
पंजाब। आ, ये जो बैट वगैरह हैं यहीं पे बनते हैं?
हाँ, एमजे है ना वो।
अके, अकेले बैट ही बनते हैं यहाँ पे?
हाँ।
और कुछ नहीं, लकड़ी वैसे नहीं सेल करते?
नहीं।
आ, क्या रेट का मिल जाता है बैट वगैरह?
बैट दो तीन हजार, दो तीन हजार, चार हजार, पाँच हजार, छह हजार।
ऐसे मिलता है सिंगल बैट?
हाँ।
अगर इकट्ठे लेने हो फिर सस्ते मिल जाएंगे ना?
हम्म, डिस्काउंट भी मिल जाएगा।
ठीक है, हाँ डिस्काउंट मिल जाएगा।
ये इलेक्ट्रिक है, मैं ये चला के देखूंगा।
हाँ हाँ हाँ। क्या नहीं, साइकिल इलेक्ट्रिक नहीं है ये तो मीटर है वैसे।
चला के ये फिर
कितने किलोमीटर निकला वो?
कितने किलोमीटर है?
और बढ़िया, आप के यहाँ से त्राल से?
नहीं।
जितराल ही है।
आपका कैंपिंग सामान सारा इसमें।
हाँ जी हाँ जी। ये कौन सा ये कौन ये कौन सा गांव है?
आप आज ये चरसू है।
चुरसू।
हाँ
क्या है? जहाँ से कुलगाम कितना रह गया?
आ रहा है बहुत
बहुत सारा। चले जाएंगे, कोई बात नहीं, बहुत सारा दो घंटे में चला जाएगा।
कहाँ?
आ, कुलगाम।
कुलगाम। कुलगाम दो घंटे, दो तीन घंटे लग जाएंगे।
हाँ दो तीन घंटे लग जाएंगे ना। हाँ इधरले पासे सारे ਜਿਹੜੇ ਹੈਗੇ ਆ ਬੈਟ ਵਗੈਰਾ ਬਣਦੇ ਜੀ।
ये क्या है? देख है
हाँ जी डेक है, चला के दिखाऊं?
ब्लॉग बना दियो, ब्लॉग बना दियो।
हाँ
ये आप कब चलाओगे?
कैसे?
चैनल का नाम क्या है?
नहीं मैंने जहाँ से लिया, मेरे को किसी ने दिलाया था। ਤੇ ਇਹ ਜਵਾਕਾਂ ਦੇ ਦੱਸਣ ਮੁਤਾਬਕ ਜੀ ਉਹ ਜਿਹੜਾ ਸਾਹਮਣੇ ਵਾਲੇ ਪਾਸੇ ਡੈਕੋਰੇਸ਼ਨ ਜੀ ਕਰ ਰਹੇ ਨੇ, ਉਹ ਆਪਣੇ ਕਸ਼ਮੀਰੀ ਕੋਈ ਸ਼ਾਦੀ ਸ਼ੁਦੀ ਹੋਣ ਵਾਲੀ ਹੈਗੀ। ਵੈਸੇ ਯਾਦ ਰੱਖ ਲਓ। ਚਲੇ ਓਕੇ ਜੀ। ਉਹ ਟੋਲ ਪਲਾਜ਼ੇ ਤੱਕ ਲਗਭਗ ਇਹ ਆ ਰਹੀ ਨੇ। ਸਤਿ ਸ੍ਰੀ ਅਕਾਲ ਜੀ। ਇਹ ਬੈਟ ਵਗੈਰਾ ਕਿੰਨੇ ਦਾ ਮਿਲਦਾ ਜੀ ਇੱਥੋਂ?
मुख्तलिफ रेट का मिलता है, मुख्तलिफ रेट का मिलता है।
ਹਾਂਜੀ सुनाई नहीं दिया सर।
बैट का रेट मुख्तलिफ है, ये एक जैसा नहीं होता है।
अलग अलग है, अलग अलग लकड़ी के होते हैं।
अलग अलग लकड़ी तो एक जैसे है,
कितने से स्टार्टिंग और फिर क्या फर्क होता है?
इसमें फर्स्ट सेकंड थर्ड होता है।
ठीक है जी। आ, कितने से स्टार्टिंग रेट क्या है?
स्टार्टिंग से हो गए पाँच सौ से पच्चीस हजार तक।
पाँच सौ से लेकर पच्चीस हजार तक का बैट है। ठीक है जी। जहाँ के बैट मशहूर होंगे ना। ਠੀਕ ਹੈ ਜੀ। ਤਾਂ ਬਾਈ ਦੇ ਦੱਸਣ ਮੁਤਾਬਕ ਪੰਜ ਸੌ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦਾ ਜਿਹੜਾ ਇੱਥੇ ਬੈਟ ਮਿਲ ਜਾਂਦਾ ਭਾਈ। ਇੱਥੋਂ ਅਵਨਪੁਰਾ ਰਹਿ ਗਿਆ ਖੱਬੇ ਹੱਥ ਜੀ, ਤੇ ਸਾਹਮਣੇ ਆ ਗਿਆ ਟੋਲ ਪਲਾਜ਼ਾ। ਆਪਣਾ ਕਿੰਨਾ ਕੱਟਣਗੇ? ਸ਼ੂਨਿਆ। ਜੇ ਇੱਥੋਂ ਦੇ ਟੋਲ ਦੀ ਜਾਣਕਾਰੀ ਦੱਗੇ ਜੀ ਤਾਂ ਜਿਹੜਾ ਨਾਰਮਲ ਆਪਣੇ ਗੱਡੀ ਹੁੰਦੀ ਆ, ਗੱਡੀ ਦਾ ਲੱਗਦਾ ਇੱਕ ਸੌ ਵੀਹ ਰੁਪਏ ਤੇ ਅਪ ਡਾਊਨ ਦਾ ਲੱਗਦਾ ਜੀ ਦੋ ਸੌ ਰੁਪਏ। ਤੇ ਦੋ ਸੌ ਰੁਪਏ ਅਪ ਡਾਊਨ ਉਹ ਆਪਾਂ ਨੂੰ ਛੱਬੀ ਘੰਟਿਆਂ ਦੇ ਵਿੱਚ ਵਿੱਚ ਕਰਨਾ ਪੈਂਦਾ ਹੈਗਾ। ਜੇ ਛੱਬੀ ਘੰਟੇ ਦੇ ਵਿੱਚ ਕਰਦੇ ਆ ਫਿਰ ਦੋ ਸੌ ਰੁਪਈਆ ਜਿਹੜਾ ਹੈਗਾ ਲੱਗਦਾ, ਅਦਰਵਾਈਜ਼ ਤੁਹਾਡੀ ਪਰਚੀ ਕੈਂਸਲ। ਆਪਣਾ ਨਹੀਂ ਲੱਗਿਆ ਕੁਝ ਵੀ। ਇੱਥੋਂ ਬਿਜਬੇਰਾ ਇਧਰਲੇ ਪਾਸੇ ਖੱਬੇ ਹੱਥ ਚਾਰ ਕਿਲੋਮੀਟਰ ਰਹਿ ਗਿਆ ਜੀ, ਤੇ ਪਹਿਲਗਾਮ ਚੁਤਾਲੀ ਕਿਲੋਮੀਟਰ ਖੱਬੇ ਹੱਥ, ਰਾਮਬਨ ਇੱਕ ਸੌ ਇੱਕ ਕਿਲੋਮੀਟਰ ਤੇ ਜੰਮੂ ਜਿਹੜਾ ਹੈਗਾ ਦੋ ਸੌ ਇੱਕੀ ਕਿਲੋਮੀਟਰ ਸਿੱਧਾ ਰਹਿ ਗਿਆ। ਤੇ ਆਪਾਂ ਇੱਧਰ ਦੀ ਪਿੰਡਾਂ ਵਿੱਚ ਦੀ ਹੋ ਕੇ ਚੱਲਦੇ ਆਂਗੇ, ਉੱਤੋਂ ਦੀ ਅੱਠ ਨੌ ਕਿਲੋਮੀਟਰ ਨੌ ਕਿਲੋਮੀਟਰ ਜਿਹੜਾ ਹੈਗਾ ਜ਼ਿਆਦਾ ਪੈਣਾ ਜਿੱਥੇ ਆਪਾਂ ਪਹੁੰਚਣਾਗਾ। ਇੱਧਰ ਦੀ ਨੌ ਕਿਲੋਮੀਟਰ ਦਾ ਫਰਕ ਪੈ ਜਾਣਾ। ਤੇ ਰੋਡ ਕਹਿੰਦੇ ਇੱਧਰਲੀ ਵੀ ਸਾਫ਼ ਹੀ ਆ, ਬਾਕੀ ਦਰਖਤ ਵਗੈਰਾ ਹੋਣਗੇ ਤਾਂ ਛਾਵੇਂ ਛਾਵੇਂ ਜਿਹੜੇ ਹੈਗੇ ਤੁਰੇ ਚੱਲਾਂਗੇ। ਤੇ ਲਗਭਗ ਇੱਥੋਂ ਜੇ ਪੱਚੀ ਕਿਲੋਮੀਟਰ ਜਿਹੜਾ ਹੈਗਾ ਰਹਿ ਗਿਆ ਜੀ ਇੱਧਰਲੇ ਪਾਸੇ ਵੀ। ਅੱਜ ਤੋਂ ਫੁੱਟਪਾਥ ਤੋਂ ਹੀ ਚਲਾ ਟਪਾਉਂਦੇ ਆ ਸਾਈਕਲ ਤੇ ਚੱਲਦੇ ਆ ਇੱਧਰ ਨੂੰ ਭਾਈ।
ਟਲ ਕੇ ਆ ਗਏ ਉਸ ਰੋਡ ਉੱਤੋਂ ਦੀ, ਫੁੱਟਪਾਥ ਉੱਤੋਂ ਦੀ ਟਪਾ ਕੇ ਸਾਈਕਲ ਤੇ ਇੱਧਰ ਝੋਨੇ ਦੇ ਵਿੱਚ ਖੜਾ ਪਾਣੀ ਤੇ ਝੋਨਾ ਜਿਹੜਾ ਹੈਗਾ ਡਿੱਗਿਆ ਪਿਆ ਤੇ ਸਾਰਾ ਜਿਹੜਾ ਹੈਗਾ ਫੀਲਿੰਗ ਪੰਜਾਬ ਵਾਲੀ ਆ। ਬਸ ਫਰਕ ਉਹੀ ਆ ਹੈ ਇਹ ਜਿਹੜੇ ਆਪਣੇ ਛੇਜੇ ਜਿਹੇ ਵਾਲੀ ਚਾਰੇ ਪਾਸੇ ਉਹ ਟੋਪੀ ਲੈ ਕੇ ਰੱਖਦੇ ਆ ਵੀ ਮੂੰਹ ਮਾਂ ਤੇ ਹਵਾ ਧੁੱਪ ਘੱਟ ਪਵੇ, ਕਿਉਂਕਿ ਇੱਧਰ ਜਿਹੜੀ ਹੈਗੀ ਆ ਧੁੱਪ ਜ਼ਿਆਦਾ ਤੇਜ਼ ਹੁੰਦੀ ਹੈਗੀ। ਤੇ ਆਪਣੇ ਵਾਲੇ ਪਰਨੇ ਜਾਂ ਪੱਗਾਂ ਬੰਨੀਆਂ ਹੁੰਦੀਆਂ ਨੇ ਜੀ। ਇਹੋ ਜਿਹੀ ਕੁਛ ਗੱਲਬਾਤ। ਝੋਨਾ ਇੱਧਰ ਸਾਰਾ ਜਿਹੜਾ ਹੈਗਾ ਵੱਢੀ ਜਾਂਦੇ ਨੇ। ਨਮਸਤੇ ਜੀ। ਇਹ ਕਹਿੰਦੇ ਸਾਡੇ ਕੋਲੇ ਡੇਢ ਕਨਾਲ ਆ ਤੇ ਡੇਢ ਕਨਾਲ ਦੇ ਵਿੱਚੋਂ ਜਿਹੜਾ ਹੈਗਾ ਲਗਭਗ ਛੇ ਕੁ ਕੁਆਂਟਲ ਦੇ ਨੇੜੇ ਤੇੜੇ ਜਿਹੜਾ ਹੈਗਾ ਝੋਨਾ ਕੱਢ ਲਾਂਗੇ ਅਸੀਂ। ਤੇ ਇਹ ਕਹਿੰਦੇ ਵੀ ਅਸੀਂ ਭਾਈ ਖਾਣ ਵਾਸਤੇ ਰੱਖਦੇ ਹੈਗੇ, ਵੈਸੇ ਵੇਚਦੇ ਵੀ ਨੇ ਇੱਧਰ। ਵੇਚਣ ਦੀ ਜੇ ਇਹਦੀ ਰੇਟ ਦੀ ਗੱਲ ਕਰਕੇ ਤਾਂ ਜਿਹੜਾ ਹੈਗਾ ਗਾ ਆਪਣੇ ਪੰਜ ਛੇ ਹਜ਼ਾਰ ਤੱਕ ਵਿਕਦਾ ਭਾਈ ਇੱਧਰਲੇ ਪਾਸੇ ਝੋਨਾ। ਤੇ ਦੂਜੀ ਗੱਲ ਕਰਕੇ ਇਹ ਤਾਂ ਵੈਰਾਈਟੀ ਕਿਹੜੀ ਆ? ਵੈਰਾਈਟੀ ਕਹਿੰਦੇ ਸਾਡੇ ਇੱਧਰ ਕਸ਼ਮੀਰੀ ਵੈਰਾਈਟੀ ਵੱਜਦੀ ਹੈ, ਕਸ਼ਮੀਰੀ ਚਾਵਲ ਹੀ ਵੱਜਦਾ ਗਾ, ਹੋਰ ਪੰਜਾਬ ਵਾਲੀ ਨਹੀਂ ਕਹਿੰਦੇ ਤੁਹਾਡੇ ਵਾਲੀ ਇੱਧਰ ਨਹੀਂ ਲੱਗਦੀ। ਇਹੋ ਜਿਹੀ ਕੁਛ ਗੱਲਬਾਤ ਆ ਜੀ ਇੱਥੋਂ ਦੇ ਝੋਨੇ ਦੀ ਕਸ਼ਮੀਰੀ। ਇੱਧਰ ਸਾਰੇ ਵੱਢੀ ਜਾਂਦੇ ਆ, ਇੱਧਰਲੇ ਪਾਸੇ ਵੀ ਵੀਰ ਬਾਈ ਵਰਗੇ ਵੱਢੀ ਜਾਂਦੇ ਨੇ ਜੀ। ਫੀਲਿੰਗ ਪੂਰੀ ਐਨ ਪੰਜਾਬ ਵਾਲੀ ਤੇ ਗਾਂ ਹਰਿਆਵਲ ਆ। ਲੇਹ ਦੇ ਤਾਂ ਇੱਕੋ ਜਿਹੇ ਪਹਾੜ ਦੇਖ ਕੇ ਉਹ ਹੋ ਗਏ ਸੀਗੇ ਬੋਰ ਜਿਹੇ ਵਾਲਾ ਕੰਮ ਜਾ। ਦੂਜੀ ਗੱਲ ਉਧਰਲੇ ਪਾਸੇ ਜਿਹੜਾ ਸੀਗਾ ਭਾਈ ਹੁਣ ਮਾਹੌਲ ਖਤਰੇ ਵਾਲਾ ਹੀ ਆ। ਕਾਰਗਿਲ ਤੱਕ ਜਿਹੜਾ ਹੈਗਾ ਗਾ ਰੌਲਾ ਰਾਲਾ ਪੈ ਗਿਆ ਲੇਹ ਤੋਂ ਲੈ ਕੇ ਕਾਰਗਿਲ ਸ਼੍ਰੀਨਗਰ ਤੋਂ ਲਗਭਗ ਸੌ ਕਿਲੋਮੀਟਰ ਹੀ ਮੈਨੂੰ ਲੱਗਦਾ ਪਿੱਛੇ ਰਹਿ ਜਾਂਦਾ ਆ। ਇਧਰ ਪਪੂਲਰ ਸਾਰੇ। ਕੈਸੇ ਹੋ ਜੀ? ਕੈਸੇ? ਇਹ ਜੀ ਕੁਛ ਗੱਲਬਾਤ। ਇਧਰੇ ਪਾਸੇ ਸਬਜ਼ੀ ਵਗੈਰਾ ਲਾ ਰੱਖੀ ਹੈ। ਤੇ ਪਿੰਡ ਜੇ ਆ ਗਏ, ਇਹ ਪਿੰਡਾਂ ਦੇ ਵਿੱਚ ਦੀ ਆਪਾਂ ਜਾਣਾ ਜਿਹੜਾ। ਇਧਰਲੇ ਪਾਸੇ ਜਿਹੜਾ ਹੈਗਾ ਹਾਂ ਬਸ ਚਾਮ ਚਿੜਕਾਂ ਜਿਹੀਆਂ ਬੋਲੀ ਜਾਂਦੀਆਂ ਨੇ, ਚਿੜ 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 ਕਰੀ ਜਾਂਦੀਆਂ ਤੇ ਜਮਾ ਸੁੰਨਾ ਜਿਹਾ ਏਰੀਆ ਇਲਾਕਾ। ਆਸੇ ਪਾਸੇ ਜਿਹੜੇ ਹੈਗਾ ਦਰਖਤ ਹੀ ਆ। ਤੇ ਚਲੋ ਹੋਰ ਤਾਂ ਨਹੀਂ ਕੁਛ ਇੰਨਾ ਹੈਗਾ ਜਿਹੜਾ ਛਾਵੇਂ ਛਾਵੇਂ ਆਪਾਂ ਸਫ਼ਰ ਕੱਢ ਲਾਂਗੇ। ਤੇ ਇੱਧਰ ਚੌਲੇ ਵਗੈਰਾ ਸਬਜ਼ੀ ਵਗੈਰਾ ਜਿਹੜੀ ਹੈਗੀ ਆ ਉਹ ਲੱਗੀ ਹੋਈ ਹੈਗੀ। ਲਗਭਗ ਪਿੰਡ ਜੇ ਆ, ਪਿੰਡਾਂ ਦੇ ਵਿੱਚ ਜਿਹੜੀ ਹੈਗੀ ਆ ਖੇਤੀ ਜੀ ਕਰ ਰੱਖੀ ਆ ਭਾਈ ਲੋਕਾਂ ਨੇ। ਝੋਨਾ ਝਾਨਾ ਲਾ ਰੱਖਿਆ, ਸਬਜ਼ੀਆਂ ਸੁਬਜ਼ੀਆਂ, ਬਾਗ ਬੂਗ, ਸਫੈਦੇ ਵਗੈਰਾ ਤੇ ਇੱਧਰ ਜਿਵੇਂ ਦੀ ਮੱਕੀ ਵਗੈਰਾ ਵੀ ਬੀਜ ਰੱਖੀ ਹੈਗੀ।
ਆ ਇੱਧਰ ਜਿਹੜਾ ਹੈਗਾ ਜੀ ਝੋਨੇ ਨੂੰ ਝਾੜੀ ਜਾਂਦੇ ਨੇ, ਝੋਨਾ ਕੱਢੀ ਜਾਂਦੇ ਨੇ, ਤੇ ਬਾਕੀ ਜਿਹੜਾ ਫੂਸ ਵੱਜਦਾ, ਪਰਾਲੀ ਵੱਜਦੀ ਹੈਗੀ, ਉਹਨੂੰ ਇਹ ਠੰਡ ਵਾਸਤੇ ਬਚਾ ਲੈਂਦੇ ਨੇ ਹੈਗੇ, ਵੀ ਘਰਾਂ ਦੀਆਂ ਛੱਤਾਂ ਛੁੱਤਾਂ ਤੇ ਪਾਉਣੀਆਂ ਜਾਂ ਹੋਰ। ਇੱਧਰ ਸਾਹਮਣੇ ਟਰੈਕਟਰ ਲੱਦੀ ਜਾਂਦੇ ਨੇ, ਭਰੀ ਜਾਂਦੇ ਨੇਗੇ। ਤੇ ਦੂਜੀ ਗੱਲ ਕਰਕੇ ਇਹ ਟਰੈਕਟਰਾਂ ਦੀ ਜਿਹੜੀ ਸ਼ੋਅ ਹੈਗੀ ਹੈ ਤੇ ਧੁੱਪ ਥੋੜੀ ਜ਼ਿਆਦਾ ਤੇਜ਼ ਹੁੰਦੀ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਤਾਂ ਸ਼ੋਅ ਜਿਹੜੀ ਹੈਗੀ ਉਹਦਾ ਕੱਪੜਾ ਸਮਾ ਕੇ ਤੇ ਕੱਪੜਾ ਉੱਤੇ ਦੇ ਕੇ ਰੱਖਦੇ ਨੇ ਚੱਤੋ ਪੈਰ ਇਸ ਤਰੀਕੇ ਨਾਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਵੀਰੇ? ਤੇ ਇੱਧਰ ਸਾਰੇ ਜਿਹੜੇ ਹੈਗੇ ਹੈਗੇ ਝੋਨਾ ਵਗੈਰਾ ਬਈ ਝਾੜੀ ਜਾਂਦੇ ਨੇ, ਬੀਬੀਆਂ ਭੈਣਾਂ ਲੱਗੀਆਂ ਪਈਆਂ ਨੇ। ਉਹ ਦੂਰ ਦੂਰ ਤੱਕ ਚਾਰੇ ਪਾਸੇ ਝੋਨਾ ਤੇ ਮੱਕੀ ਐ ਇੱਥੇ। ਆਹ ਰੋਡ ਖਰਾਬ ਜਿਹਾ ਮਿਲ ਗਿਆ ਭਾਈ ਪੁਲ ਦੇ ਥੱਲੜੇ ਪਾਸੇ, ਜੇ ਹੋ ਸਕਦਾ ਪਾਣੀ ਪੂਣੀ ਖੜਨ ਕਰਕੇ ਖਰਾਬ ਹੁੰਦਾ ਹੋਵੇ, ਤੇ ਅੱਗੇ ਨਾ ਬਸ ਐ ਖਰਾਬ ਹੋਵੇ, ਸਾਫ਼ ਹੀ ਲੱਗਦਾ ਵੈਸੇ ਤਾਂ।